ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਉੱਤੇ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਕੱਪੜੇ ਦੀ ਦੁਕਾਨ ਤੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮਿਲੀ ਜਾਣਕਾਰੀ ਮੁਤਾਬਿਕ ਸ਼ਾਮ ਦੇ ਸਮੇਂ ਤਿੰਨ ਨੌਜਵਾਨ ਅਚਾਨਕ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਬਿਨਾਂ ਕੁਝ ਕਹੇ ਪਹਿਲਾਂ ਇੱਕ ਫਾਇਰ ਕੀਤਾ, ਜਿਸ ਨਾਲ ਦੁਕਾਨ ਤੇ ਮੌਜੂਦ ਲੋਕਾਂ ਵਿੱਚ ਹੜਕੰਪ ਮਚ ਗਿਆ। ਫਾਇਰਿੰਗ ਤੋਂ ਬਾਅਦ ਤਿੰਨਾਂ ਨੌਜਵਾਨਾਂ ਨੇ ਗੱਲੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਕੱਢੀ ਅਤੇ ਮੌਕੇ ਤੋਂ ਫਰਾਰ ਹੋ ਗਏ। ਸਾਰੀ ਵਾਰਦਾਤ ਕੈਮਰੇ ਵਿੱਚ ਕੈਦ ਹੋ ਗਈ, ਪਰ ਫਿਲਹਾਲ ਇਹ ਤਸਵੀਰਾਂ ਸਾਹਮਣੇ ਨਹੀਂ ਆਈਆਂ, ਕਿਉਂਕਿ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਜਾਂਚ ਲਈ ਦੁਕਾਨ ਦਾ ਡੀਵੀਆਰ ਆਪਣੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਬੀ ਡਿਵੀਜ਼ਨ ਥਾਣਾ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪਰਚਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਬੀ ਡਿਵੀਜ਼ਨ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪਰਚਾ ਦਰਜ ਕੀਤਾ ਗਿਆ, ਜਦੋਂ ਕਿ ਆਸ-ਪਾਸ ਹੋਰ ਦੁਕਾਨਾਂ ਦੇ ਵਿੱਚ ਕੈਮਰੇ ਦੀ ਫੁਟੇਜ ਜਿਹੜੀ ਚੈੱਕ ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਛਾਣ ਹੋ ਸਕੇ। ਏਸੀਪੀ ਗਗਨਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਵੱਖ-ਵੱਖ ਐਂਗਲਾਂ ਦੀ ਜਾਂਚ ਕਰ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਕਰਮਜੀਤ ਸਿੰਘ ਦੀ ਖਾਸ ਰਿਪੋਰਟ।
ਹਾਂ, ਡਿਪਟੀ ਸਾਹਿਬ ਵੀ ਆ ਗਏ ਆ।
ਲਿਆਓ ਤੇ ਕੱਢੀਏ ਮਾਈਕ ਤੇ ਕੱਢੀਏ।
ਦਾ ਪੂਰਾ ਅੰਦਰ ਪੈਸੇ ਪੈਸੇ ਲੈਣ ਆਏ ਆ।
ਇੱਕ ਇੱਥੇ ਸੁਲਤਾਨਵਿੰਡ ਰੋਡ ਤੇ ਵੀ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਸੰਬੰਧੀ ਇੱਥੇ ਮੌਕੇ ਤੇ ਆਏ ਹਾਂ। ਜੋ ਦੁਕਾਨਦਾਰ ਨੇ ਦੱਸਿਆ ਕਿ ਕੁਝ ਤਿੰਨ ਵਿਅਕਤੀ ਇਹਨਾਂ ਦੇ ਕੋਲ ਆਏ ਨੇ, ਜਿਨ੍ਹਾਂ ਦੇ ਕੋਲ ਵੈਪਨ ਸੀ ਤੇ ਇਹਨਾਂ ਦੇ ਕੁਝ ਕੈਸ਼ ਤੇ ਅਹ, ਨਾਲ ਸਨੈਚ ਕਰਕੇ ਲੈ ਗਏ ਜੀ ਇਹਨਾਂ ਦੇ।
ਤੇ ਕਿੰਨੇ ਪੈਸੇ ਦੱਸੇ ਗਏ ਸਰ ਜਿਹੜੇ ਹੋਏ?
ਦੱਸ ਰਹੇ ਜੀ, ਇਹ ਪੁੱਛ ਰਹੇ ਜੀ ਇਹਨਾਂ ਨੂੰ ਕਿੰਨੇ ਹੈਗੇ।
ਤਾਂ ਸਰ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਜੀ?
ਹਾਂਜੀ ਹਾਂਜੀ, ਸਾਰੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਜੀ ਅਸੀਂ ਸਾਰੇ ਕਰਕੇ।
ਤੇ ਗੋਲੀ ਵੀ ਚਲਾਈ ਗਈ ਸਰ ਉਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ?
ਇਹ ਦੱਸ ਰਹੇ ਇਨੀਸ਼ੀਅਲ ਸਟੇਜ ਆ, ਅਸੀਂ ਆਏ ਆਏ ਹੀ ਹਾਂ ਮੌਕੇ ਤੇ। ਠੀਕ ਹੈ ਜੀ, ਤੁਹਾਨੂੰ ਇਸ ਅਹ, ਸੰਬੰਧੀ ਦੁਬਾਰਾ ਬਰੀਫਿੰਗ ਕਰਤੀ ਜਾਵੇਗੀ।
ਪੈਸੇ ਦੱਸੇ ਸਰ ਕਿੰਨੇ ਲੈ ਗਏ ਨੇ ਜੀ ਨੌਜਵਾਨ?
ਦੱਸ ਰਹੇ ਜੀ ਕਿ ਪੈਸੇ ਲੈ ਕੇ ਉਹ ਦੱਸ ਰਹੇ ਕਿੰਨੇ ਨੇ, ਉਹ ਦੁਬਾਰਾ ਦੱਸ ਦਾਂਗੇ।
ਕਾਰਵਾਈ ਕੀਤੀ ਜਾਏਗੀ ਇਹਨਾਂ ਨੌਜਵਾਨਾਂ
ਬਿਲਕੁਲ ਜੀ ਬਿਲਕੁਲ, ਜਲਦ ਆਪਣਾ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਤੇ ਜਲਦ ਤੋਂ ਜਲਦ ਦੋਸ਼ੀ ਜਿਹੜੇ ਅਰੈਸਟ ਕਰ ਲਏ ਜਾਣਗੇ।
ਠੀਕ।
ਇੱਕ ਇੱਥੇ ਸੁਲਤਾਨਵਿੰਡ ਰੋਡ ਤੇ ਵੀ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਸੰਬੰਧੀ ਇੱਥੇ ਮੌਕੇ ਤੇ ਆਏ ਹਾਂ। ਜੋ ਦੁਕਾਨਦਾਰ ਨੇ ਦੱਸਿਆ ਕਿ ਕੁਝ ਤਿੰਨ ਵਿਅਕਤੀ ਇਹਨਾਂ ਦੇ ਕੋਲ ਆਏ ਨੇ, ਜਿਨ੍ਹਾਂ ਦੇ ਕੋਲ ਵੈਪਨ ਸੀ ਤੇ ਇਹਨਾਂ ਦੇ ਕੁਝ ਕੈਸ਼ ਤੇ ਅਹ, ਨਾਲ ਸਨੈਚ ਕਰਕੇ ਲੈ ਗਏ ਜੀ ਇਹਨਾਂ ਕੋਲ।
ਤੇ ਕਿੰਨੇ ਪੈਸੇ ਦੱਸੇ ਗਏ ਸਰ ਜਿਹੜੇ ਹੋਏ?
ਦੱਸ ਰਹੇ ਜੀ, ਇਹ ਪੁੱਛ ਰਹੇ ਜੀ ਇਹਨਾਂ ਨੂੰ ਕਿੰਨੇ ਹੈਗੇ।
ਤਾਂ ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਜੀ ਇੱਥੇ?
ਹਾਂਜੀ ਹਾਂਜੀ, ਸਾਰੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਜੀ ਅਸੀਂ ਸਾਰੇ ਕਰਕੇ।
ਤੇ ਗੋਲੀ ਵੀ ਚਲਾਈ ਗਈ ਸਰ ਉਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ?
ਇਹ ਦੱਸ ਰਹੇ ਇਨੀਸ਼ੀਅਲ ਸਟੇਜ ਹੈ, ਅਸੀਂ ਆਏ ਆਏ ਹੀ ਹਾਂ ਮੌਕੇ ਤੇ। ਠੀਕ ਹੈ ਜੀ, ਤੁਹਾਨੂੰ ਇਸ ਅਹ, ਸੰਬੰਧੀ ਦੁਬਾਰਾ ਬਰੀਫਿੰਗ ਕਰਤੀ ਜਾਵੇਗੀ।
ਪੈਸੇ ਦੱਸੇ ਸਰ ਕਿੰਨੇ ਲੈ ਗਏ ਨੇ ਜੀ ਨੌਜਵਾਨ?
ਦੱਸ ਰਹੇ ਜੀ ਕਿ ਪੈਸੇ ਲੈ ਕੇ ਉਹ ਦੱਸ ਰਹੇ ਕਿੰਨੇ ਨੇ, ਉਹ ਦੁਬਾਰਾ ਦੱਸ ਦਾਂਗੇ।
ਕਾਰਵਾਈ ਕੀਤੀ ਜਾਏਗੀ ਇਹਨਾਂ ਨੌਜਵਾਨਾਂ?
ਬਿਲਕੁਲ ਜੀ ਬਿਲਕੁਲ, ਜਲਦ ਆਪਣਾ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਤੇ ਜਲਦ ਤੋਂ ਜਲਦ ਦੋਸ਼ੀ ਅਰੈਸਟ ਕਰ ਲਏ ਜਾਣਗੇ।
ਠੀਕ ਹੈ।